ਸਭ ਤਿਆਗ ਬਚਨ ਰਚਨਾ, ਹਰ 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 ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ, ਜਪੈ ਰਸਨਾ, ਜਪੈ ਰਸਨਾ।
ਸਤਿ ਸ੍ਰੀ ਅਕਾਲ।
ਸਾਡੇ ਬੱਚੇ ਹਨ ਜਿਨ੍ਹਾਂ ਦਾ ਅਸੀਂ ਨਾਮ ਲਵਾਂਗੇ, ਇੱਕ ਇੱਕ ਕਰਕੇ ਬੱਚੇ ਆਈ ਜਾਇਓ।
ਅਸੀਂ ਨਹੀਂ ਜਾਣਾ।
ਅਰਸ਼ਦੀਪ ਸਿੰਘ ਜੀ।
ਚੱਲ ਨਿਕਲ।
ਫਸਟ ਪੋਜੀਸ਼ਨ ਅਰਸ਼ਦੀਪ ਸਿੰਘ ਜੀ। ਸੋਨਿਆ।
ਸਾ
ਸੈਕੰਡ ਪੋਜੀਸ਼ਨ ਜਸ਼ਨਵੀਰ ਸਿੰਘ ਜੀ।
ਉਸੇੜ।
ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ।
ਥਰਡ ਪੋਜੀਸ਼ਨ ਬੋਲੇ ਸੋਨਿਹਾ। ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ।
ਥਰਡ ਪੋਜੀਸ਼ਨ
ਤੀਜੇ ਤੇ।
ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ।
ਸੋ ਜਿੰਨੇ ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਬੇਨਤੀ ਕਰਦੇ ਹਾਂ ਕਿਰਪਾਲ ਸਿੰਘ ਜੀ ਨੂੰ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਸੋ ਇਹਨਾਂ ਨੂੰ ਵੀ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਦੇ ਕੇ ਸਨਮਾਨ ਕੀਤਾ ਜਾਵੇਗਾ ਜੀ ਪ੍ਰਬੰਧਕ ਕਮੇਟੀ ਵੱਲੋਂ। ਕਿਰਪਾਲ ਸਿੰਘ ਜੀ। ਬੋਲੇ ਸੋਨਿਹਾ।
ਸਤਿ ਸ਼੍ਰੀ ਅਕਾਲ।
ਗੁਰਦੁਆਰਾ ਨਾਗਾ ਸਾਹਿਬ ਜੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਉਹ ਵੀ ਆ ਕੇ ਆਪਣਾ ਸਨਮਾਨ ਲੈਣ ਜੀ। ਗੁਰਦੁਆਰਾ ਨਾਗਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ। ਬੋਲੇ ਸੋਨਿਹਾ। ਬੋਲੇ ਸੋਨਿਹਾ। ਪਰਮੇਸ਼ ਲਾਲ ਕਾਰਪੈਂਟਰ ਮਾਸਟਰ ਤੋਂ ਗੁਰਚਰਨ ਸਿੰਘ ਲੱਦੜ ਸਨ of Jeevan Singh ji. ਬੋਲੇ ਸੋਨਿਹਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਰਣਵੀਰ ਸਿੰਘ ਪਟਵਾਰੀ,
ਸਤਿ ਸ੍ਰੀ ਅਕਾਲ।
ਸਰਜੀਤ।
ਕਾਮ ਸੁਖ ਸਾਗਰ ਸੁਰਤ ਚਿੰਤਾ ਮਨ ਕਾਮਧੇਨ ਬਸ ਜਾ ਕੇ। ਅਸ਼ਟ ਮਹਾਸਿੱਧ ਨਵ ਨਿਧ ਕਰ ਤਤ ਤਾਕੇ। ਬਚਨ ਰਚਨਾ ਅਵਰ ਸਭ ਤਿਆਗ, ਬਚਨ ਰਚਨਾ। ਹਰ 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 ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ। ਨਾਨਾ ਖਿਆਲ ਪੁਰਾਨ ਵੇਦ ਵਿਦ ਚੌਂਤੀਸ ਅੱਖਰ ਮਾਹੀ। ਨਾਨਾ ਖਿਆਲ ਪੁਰਾਨ ਵੇਦ ਵਿਦ ਚੌਂਤੀਸ ਅੱਖਰ ਮਾਹੀ। ਆਸ ਵਿਚਾਰ ਕਹਿਓ ਪਰਮਾਰਥ, ਰਾਮ ਨਾਮ ਸਾਰ ਨਾਹੀ। ਬਚਨ ਰਚਨਾ ਅਵਰ ਸਭ ਤਿਆਗ, ਬਚਨ ਰਚਨਾ। ਹਰ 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 ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ। ਹਰ ਹਰ ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ। ਅਵਰ ਸਭ ਤਿਆਗ, ਬਚਨ।
ਰਚਨਾ, ਅਵਰ ਸਭ ਤਿਆਗ ਬਚਨ ਰਚਨਾ। ਹਰ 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 ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ, ਹਰ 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 ਨਾਮ ਜਪੈ ਰਸਨਾ, ਜਪੈ ਰਸਨਾ, ਜਪੈ ਰਸਨਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਪਿੰਡ ਨਰੂੜ ਵੱਲੋਂ ਦਮਾਲਾ ਅਤੇ ਦਸਤਾਰ ਮੁਕਾਬਲੇ ਕੀ ਕਰਵਾਏ ਗਏ ਸਨ, ਜਿਸ ਦੇ ਵਿੱਚੋਂ ਮੈਂ ਪਹਿਲਾ ਇਨਾਮ ਜਿੱਤਿਆ ਹਾਂ। ਇਸ ਤ ਮੈਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ। ਇਸ ਤਰ੍ਹਾਂ ਦੇ ਮੁਕਾਬਲੇ ਗੁਰਦੁਆਰਾ ਸਾਹਿਬ ਵਿੱਚ ਕਰਵਾਏ ਜਾਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।